ਜਿਸ ਪੱਧਰ 'ਤੇ ਉਹ ਜਿਵੇਂ ਤੁਸੀਂ ਇੱਕ ਬਰਾਤ ਨੂੰ ਰੋਕ ਕੇ ਸੇਵਾ ਕਰਦੇ ਹੋ ਨਾ, ਉਸ ਕਿਸਮ ਦੀ ਉਹਨਾਂ ਦੀ ਸੇਵਾ ਸੀ ਅਤੇ ਉਹਨਾਂ ਦੇ ਮਨ ਦੇ ਵਿੱਚ ਬੜਾ ਚਾਅ ਵੀ ਸੀ ਉਸ ਗੱਲ ਦਾ ਕਿ ਬੰਦੇ ਆਏ ਨੇ, ਹੈ ਨਾ।
ਹੂੰ ਹੂੰ
ਵੀ ਅਸੀਂ ਤੁਹਾਨੂੰ ਮੁਹੰਮਦੀ ਬਿਸਤਰਾ ਜਿਹੜਾ ਹੈਗਾ ਉਹ ਵਿਛਾ ਕੇ ਦਿੰਦੇ ਹਾਂ।
ਉਹ ਕੀ ਹੈ ਜੀ ਕਨਸੈਪਟ?
ਅਤੇ ਉਹ ਮੁਹੰਮਦੀ ਬਿਸਤਰੇ ਦਾ ਕਨਸੈਪਟ ਇਹ ਹੈ ਵੀ ਉਹਨਾਂ ਨੇ ਸਾਨੂੰ ਪੁੱਛਿਆ ਸੀ ਵੀ ਸਾਨੂੰ ਤੁਸੀਂ ਬੈੱਡ 'ਤੇ ਸੌਣਾ ਜਾਂ ਮੁਹੰਮਦੀ ਬਿਸਤਰੇ 'ਤੇ ਸੌਣਾ।
ਅੱਛਾ ਜੀ।
ਤਾਂ ਮੁਹੰਮਦੀ ਬੈੱਡ ਦਾ ਤਾਂ ਪਤਾ ਹੀ ਆ ਆਪਾਂ ਨੂੰ ਸਾਰਿਆਂ ਨੂੰ, ਅਤੇ ਮੁਹੰਮਦੀ ਬਿਸਤਰਾ ਹੁੰਦਾ ਕਿ ਜਿਹੜਾ ਤੁਸੀਂ ਗੱਦੇ ਥੱਲੇ ਲਾ ਕੇ ਸੌਂਦੇ ਹੋ ਜਦੋਂ, ਜਾਂ ਕੋਈ ਥੱਲੇ ਕੱਪੜਾ ਵਿਛਾ ਕੇ ਸੌਂ ਜਾਂਦੇ ਹੋ, ਉਹਨੂੰ ਮੁਹੰਮਦੀ ਬਿਸਤਰਾ ਕਹਿੰਦੇ ਨੇ ਕੋਈ ਮੈਟ।
ਹੂੰ ਹੂੰ ਤੇ ਉਹਦੀ ਖਾਸੀਅਤ ਕੀ ਹੈ?
ਅਤੇ ਖਾਸੀਅਤ ਉਹਦੀ ਇਹ ਹੈ ਵੀ ਉਹ ਪ੍ਰੋਫਿਟ ਜਿਹੜੇ ਮੁਹੰਮਦ ਨੇ ਉਹ ਮਤਲਬ ਕਿ ਥੱਲੇ ਸੌਂਦੇ ਸੀ ਆਪਣੀ ਲਾਈਫ ਦੇ ਵਿੱਚ। ਤਾਂ ਹੁਣ ਜਦੋਂ ਵੀ ਉਹ ਕੋਈ ਬੰਦਾ ਥੱਲੇ ਸੌਂਦਾ ਜਾਂ ਥੱਲੇ ਸੌਣ ਨੂੰ ਪ੍ਰੈਫਰ ਕਰਦਾ, ਤਾਂ ਫਿਰ ਉਹ ਕਹਿੰਦਾ ਵੀ ਮੈਂ ਮੁਹੰਮਦੀ ਬਿਸਤਰੇ 'ਤੇ ਸੌਣ ਲੱਗਾ।
It's something considered as something sacred, something great.
ਹਾਂ, ਕੰਪੈਰੀਟਿਵਲੀ ਮਤਲਬ ਕਿ ਉਹ 'ਚ ਉਹਨੂੰ ਚੰਗਾ ਮੰਨਿਆ ਜਾਂਦਾ ਇਸਲਾਮ।
ਹਾਂ, ਤੇ ਅੱਜ ਵੀ ਇਦਾਂ ਟ੍ਰੈਂਡ ਹੈ ਉੱਥੇ?
ਹਾਂ, ਕੁਛ ਲੋਕ ਸੌਂਦੇ ਨੇ ਅਤੇ ਵੀ ਲਿਆ ਵੀ ਜਾਂਦਾ।
ਇਹਨੂੰ ਮਹਿਮਾਨ ਨਵਾਜ਼ੀ 'ਚ ਲਿਆ ਜਾਂਦਾ ਉੱਥੇ।
ਹਾਂ, ਦੋਵੇਂ ਚੀਜ਼ਾਂ ਹੀ ਨੇ, ਮਤਲਬ ਕਿ ਉਹ ਉੱਥੇ ਜ਼ਿਆਦਾਤਰ ਲੋਕ ਨਾ, ਜਿਵੇਂ ਆਪਾਂ ਡਿਸਕਸ਼ਨ ਵੀ ਕਰ ਰਹੇ ਹਾਂ, ਉਹ ਥੱਲੇ ਬਹਿ ਕੇ ਕਰਨ ਨੂੰ ਪ੍ਰੈਫਰ ਕਰਦੇ ਨੇ।
ਉਹ ਮੈਂ ਦੇਖਿਆ ਤੁਹਾਡਾ ਇੰਸਟਾਗ੍ਰਾਮ ਤੇ। ਤੇ ਤੁਸੀਂ ਕੀ ਪ੍ਰੈਫਰ ਕੀਤਾ ਫਿਰ?
ਹਾਂ, ਨਹੀਂ, ਅਸੀਂ ਤਾਂ ਚਲੋ ਮੁਹੰਮਦੀ ਬਿਸਤਰਾ ਹੀ ਪ੍ਰੈਫਰ ਕੀਤਾ ਓਬਵੀਅਸਲੀ, ਦੂਜੇ ਬੈੱਡ ਤਾਂ ਅਸੀਂ ਇੱਥੇ ਸੌਂਦੇ ਹੀ ਹਾਂ।
ਹੂੰ ਹੂੰ।